ਸੁਮਨ, ਹੋ ਗਈ ਤਿਆਰ?
ਹਾਂਜੀ। ਹਾਂਜੀ।
ਮੈਂ ਤਾਂ ਖੜੀ ਰਹਿ ਪੈਂਦੀ।
ਨਹੀਂ ਰਹਿਣਾ ਕੀ ਭਾਬੀ ਜੀ, ਚੱਲੀਏ ਹੁਣ।
ਰਹਿ ਪਾ ਗਾੜੀ।
ਨਹੀਂ, ਅਜੇ ਮੈਂ ਤੀ ਰਾਤੀ ਕਿਹਾ ਸੀ ਮੈਂ ਰਹਿ ਪਈ ਵੇਖ ਲਓ ਤੇ ਹੁਣ ਉਹਦੇ ਜਾਣ ਦੋ।
ਰਹਿ ਪਾ ਗਾ, ਵਾਵਾ ਜੀ ਲੱਗਾ ਹੀ ਸਾਡਾ।
ਕਿਉਂ ਭਾਬੀ, ਏਦਾਂ ਕਿਉਂ ਕਹਿਣ ਦੇ?
ਨਹੀਂ ਸੁਮਨ, ਓਦਾਂ ਹੀ।
ਕੋਈ ਗੱਲ ਵਾ?
ਨਾ।
ਹਾਂ।
ਮੈਂ ਕਿਹਾ ਚੱਲ ਜੋ ਮੈਥੋਂ ਹੋ ਗਿਆ ਗਲਤੀਆਂ ਨਾ ਮਾਫ ਕਰਦੀ ਮੈਨੂੰ ਸੁਮਨ।
ਏਦਾਂ ਕਿਉਂ ਕਰਨ ਦੇ ਬਈ?
ਹਾਂ, ਤੇ
ਕਾਹਦੀਆਂ ਗਲਤੀਆਂ ਹੋ ਗਈਆਂ? ਕੋਈ ਗੱਲ ਨਹੀਂ।
ਬੜਾ ਕੁਛ ਨਾ ਮੈਂ ਤੇਰੇ ਨਾਲ ਕਰਦੀ ਰਹੀ ਸੁਮਨ।
ਕੁਛ ਨਹੀਂ ਕੀਤਾ, ਫਿਰ ਕੀ ਆ?
ਤੇ
ਤੁਸੀਂ ਮਨ ਕਿਉਂ ਹੌਲਾ ਕਰਨ ਦੇ ਹੋ?
ਮੈਨੂੰ ਨਾ ਬੜਾ ਪਛਤਾਵਾ ਜੀ ਆਪਣੀਆਂ ਗਲਤੀਆਂ ਤੇ। ਮੈਂ ਕਹਿੰਦੀ ਮੈਂ ਕਦੇ ਦੀ ਬੈਠੀ ਸੋਚਣ ਦੀ ਮੈਂ ਸੁਮਨ ਕੋ ਕਿੱਦਾਂ ਮਾਫੀ ਮੰਗਾ।
ਲੈ ਭਾਬੀ ਜੀ, ਇਹ ਚ ਮਾਫੀ ਮੰਗਣ ਵਾਲੀ ਕਿਹੜੀ ਗੱਲ ਆ?
ਹਾਂ। ਤੇ ਚੱਲ ਤੂੰ ਆਉਂਦੀ ਜਾਂਦੀ ਰਵੀਂ। ਅੱਛਾ ਹੁਣ।
ਕੋਈ ਨਹੀਂ, ਮੈਂ ਆਉਂਦੀ ਜਾਂਦੀ ਰਹੂੰਗੀ, ਕੋਈ ਗੱਲ ਨਹੀਂ। ਤੁਸੀਂ ਫੋਨ ਵੀ ਕਰਦੇ ਰਹੋ, ਮੈਂ ਵੀ ਕਰਦੀ ਰਹੂੰਗੀ। ਏਦਾਂ ਕਿਉਂ ਕਰਦੇ ਤੁਸੀਂ?
ਨਹੀਂ, ਫੋਨ ਕਰਾਂਗੇ, ਆਵਾਂਗੇ ਵੀ। ਤੇ
ਫਿਰ ਤੁਸੀਂ ਏਦਾਂ ਕਰਨ ਡੇ, ਫਿਰ ਮੈਨੂੰ ਜਾ ਕੇ ਹੋਰ ਤਰ੍ਹਾਂ ਹੁੰਦਾ ਰਹਿਣਾ।
ਤੁਸੀਂ ਨਾ ਤੂੰ ਤੇ ਵੀਰ ਨੇ ਉਦੋਂ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ। ਚੱਲ ਸੁਮਨ, ਕੋਈ ਪਰੇਸ਼ਾਨੀਆਂ ਹੁੰਦੀਆਂ, ਕੋਈ ਪਿੱਛੇ ਦੀ ਵੀ ਹੁੰਦੀ ਆ ਹਨਾ, ਧੀਆਂ ਦੇ ਪੇਕਿਆਂ ਦੀ ਵੀ ਹਨਾ, ਕਈ ਗੱਲਾਂ ਹੋ ਜਾਂਦੀਆਂ। ਕੀ ਪਤਾ ਮੈਂ ਇਹੋ ਗੱਲੋਂ ਨਹੀਂ ਖਿੱਚਦੀ। ਹੁਣ ਮੈਂ ਸੋਚਿਆ ਵੀ ਜੋ ਮੈਨੂੰ ਰੱਬ ਨੇ ਦੁੱਖ ਦਿੱਤੇ, ਮੈਂ ਨਾ ਤੁਹਾਡੇ ਤੇ ਐਵੇਂ ਕੱਢਦੀ ਰਹੀ ਗੁੱਸਾ। ਤੂੰ ਤੇ ਚੰਗੀ, ਤੂੰ ਮੇਰੀ ਧੀਆਂ ਵਰਗੀ ਸੀ, ਮੈਨੂੰ ਨਹੀਂ ਏਦਾਂ ਕਰਨਾ ਚਾਹੀਦਾ ਹਨਾ। ਚੱਲ ਕੋਈ ਨਹੀਂ, ਤੂੰ ਨਾ ਹੁਣ ਮੈਨੂੰ ਮਾਫ ਕਰ ਦੀ ਸੁਮਨ।
ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਏਦਾਂ ਦੀ ਕੋਈ ਗੱਲ ਨਹੀਂ।
ਆਹੋ।
ਤੁਸੀਂ ਮਨ ਨਾ ਹੌਲਾ ਕਰੀ ਜਾਓ ਤੁਸੀਂ ਬਸ।
ਹਾਂ, ਤੇ ਕੋਈ ਨਹੀਂ, ਆਵਾਂਗੇ ਅਸੀਂ ਵੀ। ਤੇ ਸਗੋਂ ਤੂੰ ਦੁਪਹਿਰਾਂ ਨੂੰ ਚੱਲ ਜਾਂਦੀ, ਆਪਣੇ ਨਾਲੇ ਵੀਰ ਨੂੰ ਉਡੀਕ ਲੈਂਦੀ ਆ।
ਕੋਈ ਨਹੀਂ, ਵੀਰ ਨੂੰ ਤਾਂ ਮੈਂ ਸਵੇਰੇ ਮਿਲ ਲਿਆ ਸੀ ਓਦਾਂ, ਤੇ ਮੰਮੀ ਜੀ ਘਰ ਇਕੱਲੇ ਹੀ ਤੇ ਤਾਂ ਮੈਂ ਕਹਿਣ ਡਈ ਚੱਲ ਚੱਲ ਜਾਂਦੇ ਟਾਈਮ ਨਾਲ।
ਹੁਣ ਤੂੰ ਚੱਲ ਆਈ ਚਾਰ ਦਿਨ, ਸਾਡਾ ਜੀ ਲੱਗਾ ਸੀ ਕਿੱਡਾ ਸੋਹਣਾ।
ਕੋਈ ਗੱਲ ਨਹੀਂ ਭਾਬੀ ਜੀ, ਕੋਈ ਮੇਰੇ ਕੋਲ ਵੀ ਗਲਤੀਆਂ ਹੋਈਆਂ ਹੋਣਗੀਆਂ ਤੇ ਮੈਨੂੰ ਵੀ ਮਾਫ ਕਰ ਦਿਓ।
ਨਹੀਂ ਨਹੀਂ ਸੁਮਨ, ਤੇਥੋਂ ਨਹੀਂ ਕੋਈ ਵੀ ਹੋਈਆਂ। ਮੈਂ ਤੇ ਵੇਖ ਤੇਰੇ ਹੁੰਦਿਆਂ ਵੀਰ ਹੋਣਾ ਨੂੰ ਵੀ ਕਿੱਦਾਂ ਨਾ ਝਿੜਕਦੀ ਰਹੀ ਆ, ਤੁਹਾਨੂੰ ਵੀ। ਹੁਣ ਮੈਂ ਸੋਚਣ ਡਈ ਸੀ ਵੀ ਵੇ ਮੈਂ ਕਿੱਡੀਆਂ ਕਿੰਨੀਆਂ ਗਲਤੀਆਂ ਕਰ ਛੱਡੀਆਂ ਈ।
ਚਲੋ ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਹੋ ਗਿਆ, ਹੁਣ ਗਾਂਹ ਤੁਸੀਂ ਸੁਧਰ ਗਏ ਨਾ, ਕੋਈ ਗੱਲ ਨਹੀਂ ਹੁੰਦੀ।
ਹਾਂ।
ਹੁਣ ਗਾੜੀ ਨਿਆਣਿਆਂ ਨੂੰ ਨਾ ਖਿਜਿਆ ਨਾ ਕਰਿਓ ਉਹਨੂੰ ਮਾਸਾ ਵੀ।
ਨਹੀਂ ਨਹੀਂ ਸੁਮਨ, ਹੁਣ ਨਹੀਂ ਮੈਂ ਕੁਛ ਵੀ ਕਰਨਾ।
ਕਿਉਂਕਿ ਮੈਂ ਉੱਥੇ ਚਲ ਗਈ, ਮੈਨੂੰ ਜਾ ਕੇ ਬੜਾ ਹੋਰ ਤਰ੍ਹਾਂ ਹੁੰਦਾ ਸੀ ਕਿ ਭਾਬੀ ਦਾ ਸੁਭਾਅ ਪਤਾ ਨਹੀਂ ਕਿਉਂ ਇਦਾਂ ਦਾ ਵਾ, ਤੇ ਨਿਆਣਿਆਂ ਨੂੰ ਕਿੱਦਾਂ ਖਿੱਚ ਖਿੱਚ ਕੇ ਪੈਂਦੇ, ਫਿਰ ਤੁਹਾਨੂੰ ਪਤਾ ਹੀ ਹੈ ਨਿਆਣੇ ਵੀ ਟੈਨਸ਼ਨ ਲੈ ਲੈਂਦੇ ਆ।
ਹਾਂ। ਉਹ ਟੈਨਸ਼ਨ ਲੈ ਲੈਂਦੇ ਆ ਕਿ ਹੁਣ ਹੀ ਮੈਂ ਤੇ ਆਪ ਰਾਤ ਦਾ ਇੰਨਾ ਸੋਚਣ ਡਈ ਆ, ਜਦੋਂ ਤੂੰ ਤੇ ਵੀਰ ਨੇ ਮੈਨੂੰ ਪੁੱਛਿਆ ਜਾ ਕੇ, ਤੇ ਮੈਂ ਕਿਹਾ ਵੇਲਾ ਇਹ ਮੇਰਾ ਕਿੰਨਾ ਸੋਚਦੇ, ਮੇਰੇ ਅਜੇ ਵੀ ਵੀ ਇਹਨਾਂ ਨੇ ਇੰਨਾ ਗੁੱਸਾ ਨਹੀਂ ਰੱਖਿਆ ਮਨ 'ਚ ਤੇ ਮੈਨੂੰ ਅਜੇ ਵੀ ਪੁੱਛਣ ਡਏ ਵੀ ਤੈਨੂੰ ਕੋਈ ਦੁੱਖ ਵਾ, ਤੂੰ ਏਦਾਂ ਕਰਦੀ। ਨਹੀਂ ਤੇ ਉਹੋ ਜਿਹਾ ਨਨਾਣਾ ਅੱਜ ਕੱਲ੍ਹ ਦੀਆਂ ਹੁੰਦੀਆਂ ਹੁੰਦੀਆਂ, ਚੱਲ ਜਿੱਦਾਂ ਦੀ ਭਾਬੀ ਇੱਕ ਸਿਰਾ ਮੈਂ ਚਾਰ ਸਿਰਾ ਹਨਾ, ਇਹਨੂੰ ਵੱਧ ਕਰਕੇ ਦੱਸਾਂ।
ਨਹੀਂ ਸੁਣਨਾ, ਨਹੀਂ ਸੁਮਨ।
ਇਹ ਤਾਂ ਗੱਲ ਹੈਗੀ ਆ। ਚਲੋ ਤੁਹਾਨੂੰ ਪਤਾ ਹੀ ਨਿਆਣੇ ਮੇਰੇ ਨਾਲ ਕਿੰਨਾ ਕਰਦੇ ਆ। ਉਹ ਵੀਰ ਆ ਮੇਰੇ ਨਾਲ ਹਰ ਇੱਕ ਗੱਲ ਕਰਦਾ ਆ।
ਹਾਂ
ਉਹਨੇ ਮੈਨੂੰ ਉਦਣ ਕਿਹਾ ਸੀ, ਕਹਿੰਦਾ ਮੰਮੀ ਨਾਲ ਗੱਲ ਕਰ ਲਈਏ। ਮੈਂ ਕਿਹਾ ਚੱਲ ਕਰਕੇ ਵੇਖ ਲੈਨੇ ਆ।
ਹਾਂ।
ਉਹ ਵੀ ਆਪਾਂ ਡਰਦੇ ਡਰਦੇ ਨਾਲ ਨਾਲ ਗੱਲ ਕੀਤੀ।
ਨਹੀਂ ਨਹੀਂ ਸੁਮਨ, ਹੁਣ ਨਹੀਂ ਡਰਨ ਦੀ ਕੋਈ ਲੋੜ ਵੀ। ਕਿਸੇ ਗੱਲ ਦੀ ਤੈਨੂੰ ਲੋੜ ਹੋਊਗੀ, ਕਿਤੇ ਵੀ ਕੋਈ ਵੀ ਲੋੜ ਹੋਊਗੀ ਨਾ, ਤੂੰ ਆਪਣੀ ਮਾਂ ਹੀ ਸਮਝ ਕੇ ਮੇਰੇ ਨਾਲ ਸਾਰੀਆਂ ਗੱਲਾਂ ਕਰਨੀਆਂ ਵਾ। ਅੱਛਾ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਮਾਂ ਹੀ ਸਮਝਿਆ ਸੀ ਤੇ ਹੁਣ ਵੀ ਮਾਂ ਹੀ ਸਮਝਦੀ ਆ।
ਹਾਂ ਹਾਂ ਹਾਂ।
ਮੈਂ ਤਾਂ ਕੋਈ ਇਹ ਫਰਕ ਨਹੀਂ ਸਮਝਿਆ ਤੁਹਾਡੇ 'ਚ ਕੋਈ ਵੀ।
ਪਰ ਮੈਂ ਪਾ ਲਿਆ ਸੀ ਨਾ ਸੁਮਨ ਫਰਕ ਹਨਾ।
ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਆਪਣੀ ਗਲਤੀ ਮੰਨ ਲਈ ਹੈ ਨਾ ਤੇ ਕੋਈ ਗੱਲ ਨਹੀਂ।
ਹੂੰ ਹਾਂ। ਨਹੀਂ ਸੁਮਨ, ਮੈਨੂੰ ਬਹੁਤ ਪਛਤਾਵਾ ਵਾ। ਤੇ ਚਲੋ।
ਚਲੋ ਪਛਤਾਉਣ ਵਾਲੀ ਕਿਹੜੀ ਗੱਲ ਆ, ਕੋਈ ਗੱਲ ਨਹੀਂ।
ਹਾਂ।
ਜਦੋਂ ਤੁਹਾਨੂੰ ਜਦੋਂ ਵੀ ਮੇਰੀ ਲੋੜ ਹੈ ਨਾ ਤੁਸੀਂ ਫੋਨ ਕਰ ਦਿਆ ਕਰੋ, ਮੈਂ ਉਸੇ ਵੇਲੇ ਆ ਜਾਇਆ ਕਰੂੰਗੀ।
ਨਹੀਂ, ਮੈਂ ਤੇ ਹੁਣ ਮੈਂ ਅੱਗੇ ਖੜੀ, ਤੂੰ ਚੱਲ ਜਾਣਾ, ਸਾਡਾ ਜੀ ਨਹੀਂ ਲੱਗਣਾ। ਮਨ ਮੇਰਾ ਤਾਂ ਹੀ ਭਰ ਆਇਆ ਵੀ ਚੱਲ ਹਨਾ ਮੇਰੀ ਧੀ ਹੁੰਦੀ ਤੇ ਚੱਲ ਮੈਂ ਵੀ ਤੇ, ਪਰ ਮੈਂ ਤੇ ਮੈਂ ਇਹਨੂੰ ਹੀ ਧੀ ਬਣਾ, ਇਹ ਥੋੜਾ ਵੀ ਜਨਮ ਦੇਣ ਨਾਲ ਹੀ ਬੱਚਾ ਆਪਣਾ ਹੋ ਜਾਂਦਾ ਹਨਾ।
ਹਾਂਜੀ, ਇਹ ਤੇ ਗੱਲ ਹੈਗੀ ਆ।
ਤੇ ਤੈਨੂੰ ਮੈਂ ਉਦੋਂ ਦੀ ਧੀ ਬਣਾਇਆ ਹੁੰਦਾ ਤੇ ਤੈਨੂੰ ਹਨਾ ਕੋਈ ਵੀ ਤੈਨੂੰ ਵੀ ਨਹੀਂ ਇੰਨਾ ਹੋਣਾ ਨਹੀਂ ਘਰ 'ਚ ਵੀ ਮੇਰੀ ਮਾਂ ਹਾਨੀ ਗੀ। ਕੀ ਪਤਾ ਤੂੰ ਵੀ ਅੰਦਰ ਵੜ ਵੜ ਕਿੰਨਾ ਕੁ ਸੋਚਦੀ ਰਹੀ ਜਦੋਂ ਤੇਰੇ ਨਾਲ ਮੈਂ ਏਦਾਂ ਕਰਦੀ ਰਹੀ ਆ। ਹਨਾ।
ਚਲੋ ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਕੋਈ ਗੱਲ ਨਹੀਂ, ਉਹਨੂੰ ਐਵੇਂ ਕੀ ਯਾਦ ਕਰਨਾ ਵਾ, ਕੋਈ ਗੱਲ ਨਹੀਂ। ਗਾਂਹ ਖੁਸ਼ੀ ਖੁਸ਼ੀ ਤੁਸੀਂ ਵੀ ਮੇਰੇ ਕੋਲੋਂ ਆਇਆ ਕਰਿਓ ਚੰਗਾ।
ਨਹੀਂ ਕੋਈ ਨਹੀਂ, ਆਵਾਂਗੇ।
ਆਹੋ, ਨਿਆਣੇ ਨੂੰ ਲੈ ਕੇ ਆਇਓ।
ਹਾਂ, ਆਉਂਗੀ, ਮੈਂ ਆਉਂਗੀ।
ਹਾਂਜੀ, ਚਲੋ ਕੋਈ ਨਹੀਂ, ਹੁਣ ਸਾਨੂੰ ਜਾਣ ਦਿਓ ਫਿਰ।
ਹਾਂ। ਚਲ ਜਾਓ, ਕੋਈ ਨਹੀਂ, ਟਾਈਮ ਨਾਲ ਹਨਾ।
ਆਹੋ, ਕੋਈ ਨਹੀਂ, ਫੇਰ ਆ ਜਾਂਗੇ ਕਿਸੇ ਦਿਨ।
ਜਾਓ ਤੁਸੀਂ ਫਿਰ। ਹਾਂ। ਚਲ ਇੰਨਾ ਬੜਾ ਪ੍ਰਾਹੁਣਾ ਵੀ ਰਾਤੀ ਮੈਂ ਕਿਹਾ ਤੇ ਮੰਨ ਗਿਆ ਵਿਚਾਰਾ। ਨਹੀਂ ਤੇ ਆਂਦੇ ਹੀ ਰਹਿਣਾ ਨਹੀਂ, ਰਹਿਣਾ ਨਹੀਂ, ਰਹਿ ਪਿਆ।
ਆਹੋ। ਨਹੀਂ ਚਲੋ ਕੋਈ ਨਹੀਂ, ਕੋਈ ਨਹੀਂ, ਆ ਜਾਇਆ ਕਰਾਂਗੇ ਛੇਤੀ ਫਿਰ।
ਹਾਂ ਹਾਂ, ਚਲੋ ਜਾਓ ਤੁਸੀਂ, ਕੋਈ ਨਹੀਂ, ਟਾਈਮ ਨਾਲ ਹੁਣ ਫਿਰ ਹਨਾ।
ਹਾਂ ਕੋਈ ਨਹੀਂ।
ਠੀਕ ਆ।
ਮਾਣਾ ਨਹੀਂ ਹੁਣ।
ਕੋਈ ਨਹੀਂ, ਆਵਾਂਗੇ ਫੁੱਫੜ ਜੀ, ਤੁਸੀਂ ਰਹਿ ਪੋ।
ਅਸੀਂ ਰਹਿ ਤੇ ਪਏ ਸੀ ਅੱਗੇ, ਹੋਰ ਕਿੰਨਾ ਕੁ ਰਹਿ ਲਈਏ?
ਇੱਕ ਦਿਨ ਹੋਰ ਰਹਿ ਪੋ।
ਸਾਨੂੰ ਵੀ ਭਰਾਵਾ ਡਰ ਵਾ ਮੁਸ਼ ਪਿੱਛੋਂ ਛਿੱਤਰਾਂ ਦਾ।
ਹਾਂ, ਐਡੇ ਵੱਡੇ ਹੋ ਗਏ ਹੁਣ ਚਿੱਤਰ ਖਾਣੇ ਚੰਗੇ ਲੱਗਦੇ?
ਰਹਿ ਬਣਾਈ ਪ੍ਰਾਹੁਣਿਆਂ ਰਹਿ ਬਣਾਈ ਵੀ ਨਿਆਣਿਆਂ ਦਾ ਵੀ ਜੀ ਲੱਗਾ ਈ।
ਤਾਂ ਹੀ ਤੇ ਤੈਨੂੰ ਕਹਿਣ ਡਿਆ।
ਆ।
ਜੀ ਤੇ ਲੱਗਾ ਵਾ, ਮੁੜ ਕੇ ਮੇਰਾ ਨਹੀਂ ਨਾ ਲੱਗਣ ਦੇਣਾ ਮਾਤਾ ਨੇ ਉੱਥੇ ਰਹਿ ਜਾ ਕੇ।
ਚਲ ਕੋਈ ਨਹੀਂ, ਫੇਰ ਆ ਜਿਓ।
ਹਾਂ, ਫੇਰ ਆ ਜਾਂਗੇ, ਕੋਈ ਗੱਲ ਨਹੀਂ।
ਹਾਂ, ਆਇਓ ਫਿਰ
ਕਿਉਂ?
ਹਾਂ ਹਾਂ, ਕੋਈ ਨਹੀਂ, ਆਵਾਂਗੇ ਫਿਰ।
ਹਨਾ ਦੋ ਦਿਨ।
ਚਲੋ ਫਿਰ ਚੱਲੀਏ।
ਚੱਲੀਏ, ਚਲੋ ਫਿਰ।
ਹਾਂਜੀ।
ਆ ਜਾ। ਆ ਗੇਟ ਟੱਪ ਕੇ ਬੜੀ ਛੇਤੀ ਗਈ ਸੀ ਤੂੰ, ਕਿ ਜਿੱਦਾਂ ਆਉਣਾ ਨਹੀਂ ਹੁੰਦਾ ਮੁੜ ਕੇ।
ਗੇਟ ਤੇ ਬੰਦ ਕਰ। ਤੇ ਮੇਰੀ ਗਲਤੀ?
ਸ਼ੁਕਰ ਕਰ ਮੈਂ ਪੱਕਾ ਨਹੀਂ ਬੰਦ ਕੀਤਾ।
ਹੂੰ, ਪੱਕਾ ਨਹੀਂ ਬੰਦ ਕੀਤਾ।
ਮਾਤਾ ਪਤਾ ਕਿੱਥੇ ਆ?
ਪਤਾ ਨਹੀਂ, ਘਰ ਵੀ ਹੈਗੇ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਗਏ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਸਾਂਭੋ ਆਪਣੀ ਨੂੰਹ ਹੁਣ।
ਤੇ ਸਾਹਮਣੇ ਹੀ ਆ ਦੱਸ, ਮੈਂ ਤੁਹਾਨੂੰ ਕੱਲ ਦੀ ਡੀਕਣ ਡਈ ਆ।
ਕੱਲ ਦੇ ਫਿਰ ਇਹ ਤੁਰੀ ਨਹੀਂ ਆਂਦੀ, ਮੈਂ ਰਹਿ ਕੇ ਜਾਣਾ ਹੁਣ, ਅੜ ਗਈ ਸੀ।
ਹੂੰ।
ਅੱਛਾ,
ਆਹੋ।
ਉਹ ਭਾਬੀ ਹੁਣੀ ਕਹਿੰਦੇ ਚੱਲ ਸਵੇਰੇ ਚੱਲ ਜੀ, ਤੇ ਫਿਰ ਮੈਂ ਚੱਲ ਰਹਿ ਪੈਂਦੇ, ਇੰਨੀ ਜਿੱਦ ਕਰਨ ਡਏ ਆ।
ਮੈਂ ਤੇ ਆਖਿਆ ਘਰੇ ਕਿਤੇ ਲੰਮਾ ਹੀ ਨਾ ਪਾ ਲਿਆ ਹੋਏ ਜ਼ਿਆਦਾ ਹੀ ਉਹਨਾਂ ਨੇ।
ਆਹ ਲੰਮਾ ਪਾ ਲਿਆ ਇੱਥੇ, ਇੰਨੀ ਜ਼ਰੂਰਤ ਹੈਗੀ ਉਹਨਾਂ ਦੀ?
ਹੈਂ, ਸੁਣ ਲਾ।
ਉਹਨਾਂ ਸ਼ੁਕਰ ਕਰੋ ਮੇਰੇ ਕੋਲ ਬਚ ਗਏ ਆ।
ਅੱਛਾ, ਉੱਥੇ ਇੰਨੀਆਂ ਗੱਲਾਂ ਕਰਦਾ ਸੀ?
ਹੋਰ।
ਕਿੱਥੇ ਕਰਦੇ ਸੀ ਉੱਥੇ ਤੇ ਬੈਠੇ ਸੀ ਰਮਾਨ ਨਾਲ ਚੂਚੇ ਜੇ ਬਣ ਕੇ।
ਹੈਂ? ਹਾਂ।
ਹੂੰ।
ਹੂੰ।
ਉਹਦਾ ਮੰਮੀ ਇਹਨੇ ਤਰਲੇ ਬੜੇ ਕਢਾਏ ਮੇਰੇ।
ਹੈਂ,
ਉਹਦੇ ਤੁਹਾਡੇ ਕਹਿਣ ਤੇ ਮੈਂ ਲੈਣ ਚਲ ਗਿਆ ਹਾਂ, ਇਹ ਮੈਨੂੰ ਆਂਦੀ ਮੈਂ ਨਹੀਂ ਜਾਣਾ।
ਨਹੀਂ ਇਹਨੇ ਕੱਲੀ ਨੇ ਕਢਾਈ ਤਰਲੇ ਕਿ ਉਹਨਾਂ ਨੇ ਵੀ ਕਢਾਏ, ਭਰਾ ਭਰਜਾਈਆਂ ਵੀ?
ਉਹਨਾਂ ਦੇ ਸਗੋਂ ਵਿਚਾਰਿਆਂ ਇੰਨਾ ਨਹੀਂ ਕਿਹਾ, ਪਰ ਇਹ ਜ਼ਿਆਦਾ ਅੜੀ।
ਅੱਛਾ।
ਪਹਿਲਾਂ ਕਿੰਨਾ ਚਿਰ ਤੇ ਮੈਨੂੰ ਮਿਲਣੀ ਨਹੀਂ ਆਈ।
ਹੈਂ,
ਤੇ ਮੰਮੀ ਜੀ ਤੁਸੀਂ ਦੱਸੋ ਗਲਤੀ ਕਿਹਦੀ ਸੀ?
ਨਹੀਂ ਗਲਤੀ ਤੇ ਚੱਲ ਇਹਦੀ ਸੀ। ਤੇ ਹੁਣ ਤੂੰ ਇਹ ਮੈਨੂੰ ਦੱਸ ਵੀ ਉੱਥੇ ਕੀ ਕਹਿ ਕੇ ਆਇਆ ਵਾ?
ਕਹਿਣਾ ਕੀ ਆ ਹੁਣ, ਤੇ ਕਹਿੰਦੇ ਕੋਈ ਨਹੀਂ ਮੈਂ ਨਹੀਂ ਪੀਂਦਾ।
ਆਹੋ, ਨਹੀਂ ਚੱਲ ਕੋਈ ਨਹੀਂ, ਮੈਨੂੰ ਵੀ ਕਹਿੰਦਾ ਸੀ ਵੀ ਨਹੀਂ ਪੀਂਦਾ ਮੈਂ, ਹਨਾ, ਕਹਿੰਦਾ ਹੁਣ ਮੈਂ ਸੁਧਰ ਗਿਆ ਵਾਂ ਤੇ ਕੋਈ ਗੱਲ ਨਹੀਂ।
ਹੂੰ।
ਮੈਨੂੰ ਤੇ ਕਹਿੰਦਾ ਸੀ ਨਾਲ ਜਾਣ ਵੱਲੋਂ, ਤੇ ਮੈਂ ਨਹੀਂ ਨਾਲ ਗਈ। ਮੈਂ ਕਿਹਾ ਤੂੰ ਆਪੇ ਖਿਲਾਰੇ ਪਏ ਤੇ ਤੂੰ ਹੀ ਜਾ, ਠੀਕ ਆ ਨਾ?
ਚੰਗਾ ਕੀਤਾ ਸਗੋਂ।
ਨਹੀਂ ਮੰਮੀ ਯਕੀਨ ਕਰੋ ਸੱਚੀ ਹੁਣ ਨਹੀਂ ਮੈਂ ਪੀਂਦਾ ਬਸ।
ਆਹੋ, ਮੈਂ ਆਪੇ ਜਾ। ਚੱਲ ਪੁੱਤ, ਅੱਗੇ ਬਥੇਰੀ ਪੀਤੀ ਆ ਹਨਾ, ਤੇ ਕੱਖ ਨਹੀਂ ਕੁਛ ਚੋਂ ਨਿਕਲਦਾ ਵਾ, ਕੁਛ ਕੁਛ ਨਹੀਂ ਨਿਕਲਦਾ ਹਨਾ।
ਹੂੰ। ਹਾਂਜੀ।
ਆਪਣਾ ਘਰ ਪੁੱਤ ਆਪਣਾ ਹੀ ਹੁੰਦਾ ਵਾ। ਜਿਹੜੇ ਸਗੋਂ ਪੁੱਠੀਆਂ ਮੱਤਾਂ ਦਿੰਦੇ ਆ ਨਾ, ਉਹਨਾਂ ਨੂੰ ਸਗੋਂ ਦੱਸੀਦਾ ਵਾ ਵੱਸ ਕੇ, ਠੀਕ ਆ ਨਾ?
ਬਿਲਕੁਲ। ਹੂੰ ਹੂੰ।
ਤਾਂ ਕਰਕੇ ਤੇ ਮੈਨੂੰ ਵੀ ਚੱਲ ਬੜੀ ਖੁਸ਼ੀ ਆ ਵੀ ਤੂੰ ਸੁਧਰ ਗਿਆ ਵਾ, ਇਹ ਆਪਣੇ ਘਰ ਆਈ ਆ ਤੇ ਚੱਲ ਮੇਰੀ ਵੀ ਟੈਨਸ਼ਨ ਮੁੱਕੀ ਹੁਣ, ਹਨਾ।
ਹਾਂਜੀ।
ਹੋਰ ਤੂੰ ਸੁਣਾ ਫਿਰ, ਬਾਕੀ ਠੀਕ ਠਾਕ ਹੀ ਸਾਰੇ?
ਹਾਂਜੀ ਮੰਮੀ ਜੀ ਸਾਰੇ ਠੀਕ ਹੈ।
ਭਤੀਜੇ ਭਤਾਜੇ ਤੇਰੇ, ਭਰਜਾਈਆਂ, ਵੀਰ?
ਹਾਂਜੀ ਸਾਰੇ ਠੀਕ ਹੈ।
ਅੱਛਾ, ਆਖਣਾ ਸੀ।
ਚਲੋ ਤੁਸੀਂ ਕਰੋ ਗੱਲਾਂ, ਮੈਂ ਆਇਆ।
ਚੱਲ ਠੀਕ ਆ। ਆਖਣਾ ਹੀ ਹੈਂ।
ਮੰਮੀ ਜੀ ਮੈਨੂੰ ਇੱਕ ਗੱਲ ਦੱਸੋ, ਸੱਚੀ ਸੁਧਰੇ ਕਿ ਜਾਂ ਉਦਾਂ ਹੀ ਡਰਾਮਾ ਕਰਨ ਡੇ ਆ?
ਨਹੀਂ ਨਹੀਂ, ਸੱਚੀ ਸੁਧਰ ਗਿਆ ਵਾ।
ਹਾਂ।
ਹਾਂ, ਹੋਈ ਹੀ ਹੋਈ ਸੀ।
ਹੋਈ ਤੁਹਾਡੇ ਨਾਲ ਗੱਲ ਓਦਾਂ? ਚੱਲ।
ਇਹ ਤੇਰੇ ਮਗਰੋਂ ਵੀ ਗਿਆ ਸੀ ਨਾ ਦੋ ਕੋਈ ਬਾਹਰ ਬੂਰ ਨੂੰ, ਦੋ ਕੁ ਦਿਨ ਜਾਂਦਾ ਰਿਹਾ ਵਾ ਤੇ ਬੜਾ ਸੋਹਣਾ ਹੁੰਦਾ ਰਿਹਾ ਵਾ।
ਅੱਛਾ, ਪੀ ਕੇ ਨਹੀਂ ਹੁੰਦੇ ਰਹੇ?
ਨਾ ਨਾ, ਮੈਂ ਸਗੋਂ ਐਂ ਵਹਿੰਦੀ ਰਹੀ ਹਾਂ ਗਾਂਹ ਹੋ ਹੋ ਕੇ ਇਹਦਾ ਮੂੰਹ ਮਾਂ ਕਿ ਤੂੰ ਤੇ ਇਸ ਤਰ੍ਹਾਂ ਇਸ ਤਰ੍ਹਾਂ ਡੱਕੇ ਡੋਲੇ ਖਾਂਦਾ ਆਉਂਦਾ ਹੈ, ਤੇ ਮੈਨੂੰ ਵਿਸ਼ਵਾਸ ਜਿਹਾ ਨਹੀਂ ਮੈਂ ਹੋਣ ਡਿਆ, ਤੇ ਨਹੀਂ ਠੀਕ ਹੀਗਾ।
ਹਾਂ। ਅੱਛਾ। ਚੱਲ ਆਪਣਾ ਪਲਾਨ ਕੰਮ ਕਰ ਕਰ ਗਿਆ ਹਨਾ।
ਆਹੋ, ਇਹਨੂੰ ਥੋੜਾ ਪਤਾ ਵਾ ਵੀ ਇਹਨਾਂ ਨੇ ਇਹ ਵੀ ਗੱਲ ਕੀਤੀ ਸੀ, ਹਨਾ।
ਆਹੋ ਚੱਲ ਸ਼ੁਕਰ ਹੈ ਸੁਧਰ ਗਿਆ ਤੇ ਵਧੀਆ ਆ ਨਾ।
ਨਹੀਂ ਤੇ ਆਹੋ, ਜੇ ਤੂੰ ਮੇਰੇ ਨਾਲ ਇਸ ਗੱਲ 'ਚ ਰਲਦੀ ਨਾ ਤੇ ਫਿਰ ਮੈਂ ਤੈਨੂੰ ਜਾਣ ਥੋੜਾ ਦੇਣਾ ਸੀ ਇੱਥੋਂ, ਫਿਰ ਤੇ ਮੈਂ ਕਦੀ ਵੀ ਨਹੀਂ ਜਾਣ ਦੇਣਾ, ਹਨਾ।
ਆਹ ਇਹ ਤੇ ਗੱਲ ਹੈਗੀ ਆ। ਓਦਾਂ ਮੈਂ ਸੋਚਦੀ ਸੀ ਜਾ ਕੇ ਕਿ ਮੇਥੋਂ ਗਲਤੀ ਹੋ ਗਈ, ਮੈਨੂੰ ਆਉਣਾ ਨਹੀਂ ਸੀ ਚਾਹੀਦਾ।
ਚੱਲ ਕੋਈ ਨਹੀਂ, ਗਲਤੀ ਕਾਹਦੀ ਆ, ਉਹ ਤੇ ਆਪਾਂ ਹੁਣ ਰਲ ਕੇ ਕੀਤਾ ਸੀ ਪਲਾਨ, ਹਨਾ। ਤੇ ਚੱਲ ਇਹ ਆ ਵੀ ਸਾਡੀ ਸਾਜ਼ਿਸ਼ ਜਿਹੜੀ ਰਚੀ ਸੀ ਨਾ, ਉਹ ਕਾਮਯਾਬ ਹੋ ਗਈ ਆ।
ਹਾਂਜੀ।
ਤੇ ਤੂੰ ਹੁਣ ਉਹਨੂੰ ਦੱਸਿਆ ਤੇ ਨਹੀਂ ਨਾ ਸਾਡਾ ਪਲਾਨ ਆ ਸੀਗਾ?
ਨਾ ਨਾ, ਮੈਂ ਨੀ ਕਿਸੇ ਨੂੰ ਵੀ ਦੱਸਿਆ, ਨਾ ਮੈਂ ਪਿੰਡ ਹੀ ਦੱਸਿਆ ਤੇ ਨਾ ਇਹਨਾਂ ਨੂੰ ਪਤਾ ਆ।
ਅੱਛਾ ਅੱਛਾ, ਤੇ ਇਹਨੂੰ ਦੱਸੀ ਵੀ ਨਾ, ਉਹ ਨਾ ਹੋਏ ਵੀ ਫੇਰ ਕਿਤੇ ਇਸ ਤਰ੍ਹਾਂ ਹੀ ਕਰਨ ਲੱਗ ਪਏ ਵੀ ਚੱਲ ਗਾ ਇਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਸੀ ਮੇਰੇ ਨਾਲ ਤੇ ਮੈਂ ਐਵੇਂ ਹੀ ਇਸ ਤਰ੍ਹਾਂ ਇਹਨਾਂ ਦੇ ਆਖੇ ਲੱਗਣ ਡਿਆ ਵਾਂ, ਹਨਾ।
ਹਾਂਜੀ। ਹੂੰ।
ਦਿਮਾਗ ਪੁੱਠਾ ਨਾ ਕਿਤੇ ਉਹਦਾ ਹੁਣ ਚੱਲ ਜੇ।
ਆਹੋ, ਨਹੀਂ ਮੰਮੀ ਜੀ, ਮੈਂ ਨੀ ਨਾਂ ਲੈਂਦੀ, ਇਹਨਾਂ ਦਾ ਵਾਕਈ ਨਹੀਂ ਕੋਈ ਪਤਾ।
ਆਹੋ ਆਹੋ, ਤੇ ਉਸ ਤਰ੍ਹਾਂ ਇਹਨੂੰ ਇਹ ਗੱਲ ਨਾ ਦੱਸੀ। ਤੇ ਬਾਕੀ ਕੋਈ ਨਹੀਂ, ਫਿਰ ਬਹਿ ਤੂੰ ਤੇ ਮੈਂ ਚਾਹ ਚੂਹ ਬਣਾ ਕੇ ਲਿਆਵਾਂ।
ਚਲੋ ਠੀਕ ਆ।
ਮੰਮੀ
ਹਾਂਜੀ।
ਠੋ।
ਕਿਉਂ?
ਕੀ ਗੱਲ ਵਾ, ਲੰਮੇ ਪਏ ਜੇ?
ਓਦਾਂ ਹੀ ਵੀਰ। ਹਾਂ,
ਨਹੀਂ, ਅੱਗੇ ਤੇ ਕਦੇ ਪੈਂਦੇ ਨਹੀਂ ਆਵਲੇ।
ਕੋਈ ਨਹੀਂ, ਐਵੇਂ ਹੀ ਅੱਜ ਨਾ ਮੂਡ ਜਿਹਾ ਨਹੀਂ ਠੀਕ ਹੋ।
ਕਿਉਂ?
ਭੂਆ ਤੇਰੀ ਗਈ ਓ ਤੇ ਜੀ ਜਿਹਾ ਨਹੀਂ ਲੱਗਣ ਡਿਆ।
ਲੈ, ਹੁਣ ਭੂਆ ਚਲ ਗਈ ਆ ਤੇ ਹੁਣ ਜੀਣ ਲੱਗਣ ਡਿਆ। ਅੱਗੇ ਤੇ ਤੁਸੀਂ ਬੜਾ ਭੂਈ ਨੂੰ ਸਤਾਉਂਦੇ ਰਹੇ ਜੇ।
ਚੱਲ ਵੀਰ, ਤੂੰ ਫੇਰ ਬਾਰ-ਬਾਰ ਉਹੀ ਗੱਲਾਂ, ਮੇਰਾ ਤੇ ਅੱਗੇ ਨਹੀਂ ਅੱਜ ਮੂਡ ਠੀਕ, ਤੂੰ ਫੇਰ ਉਹੀ ਗੱਲਾਂ ਕਰਨ ਡਿਆ ਵਾਂ।
ਹਾਂ।
ਜੇ ਮੈਂ ਕਰਦੀ ਰਹੀ ਆ ਤੇ ਮੈਨੂੰ ਪਛਤਾਵਾ ਵੀ ਤਾਂ ਹੈ ਹੀ ਆ ਨਾ।
ਅੱਛਾ,
ਆਹੋ।
ਗਲਤੀ ਦਾ ਅਹਿਸਾਸ ਹੋ ਗਿਆ ਫਿਰ ਮੰਮੀ ਨੂੰ।
ਤੇ ਹੋਰ ਤੁਸੀਂ ਹੁਣ ਏਦਾਂ ਦੀਆਂ ਗੱਲਾਂ ਕਰਦੇ, ਚੌਵੀ ਘੰਟੇ ਬੰਦੇ ਦਾ ਮੂਡ ਇੱਕੋ ਜਿਹਾ ਥੋੜਾ ਰਹਿੰਦਾ ਵੀਰ, ਕੋਈ ਪਰੇਸ਼ਾਨੀ ਵੀ ਹੁੰਦੀ ਆ ਕੋਈ।
ਹੂੰ।
ਇਹ ਚਲੋ ਮੇਰੀ ਗਲਤੀ ਸੀ ਵੀ ਮੈਂ ਕੋਈ ਵੀ ਮੈਨੂੰ ਹੁੰਦੀ ਰਹੀ ਪਰੇਸ਼ਾਨੀ ਤੇ ਮੈਂ ਤੁਹਾਡੇ ਤੇ ਕੱਢ ਦਿੰਦੀ ਰਹੀ ਆ।
ਮੰਮੀ, ਅਸੀਂ ਤੁਹਾਡੇ ਨਾਲ ਤਾਂ ਹੀ ਗੱਲ ਕੀਤੀ ਸੀ ਵੀ ਤੁਹਾਡੇ ਦਿਲ 'ਚ ਕੋਈ ਗੱਲ ਹੈਗੀ ਆ, ਕੋਈ ਟੈਨਸ਼ਨ ਵਾ, ਸਾਨੂੰ ਦੱਸੋ। ਅਸੀਂ ਤਾਂ ਕਿਹਾ ਸੀ, ਅਸੀਂ ਤਾਂ ਹੀ ਤੁਹਾਨੂੰ ਪੁੱਛਿਆ ਸੀ ਵੀ ਕਿਉਂ ਤੁਹਾਡੇ ਹੱਥ ਨਖੇਜੇ ਕਿਉਂ ਰਹਿੰਦੇ ਜੇ ਨੇ।
ਇਹੋ ਤੇ ਮੈਂ ਹੁਣ ਸੋਚਿਆ ਵੀ ਉਹ ਫੇਰ ਵੀ ਮੈਂ ਇੰਨਾ ਕੁ ਇਹਨਾਂ ਬੱਚਿਆਂ ਨਾਲ ਕਰਦੀ ਰਹੀ ਆ, ਸੁਮਨ ਨਾਲ ਵਿਚਾਰੀ ਨਾਲ ਇੰਨਾ ਕੁ ਕੀਤਾ ਤੇ ਆਪਣਿਆਂ ਨੂੰ ਮੈਂ ਕਿੱਦਾਂ ਵੇਖ ਨਾ ਦਬਕੇ ਮਾਰਦੀ ਰਹੀ ਆ, ਤੇ ਫਿਰ ਵੀ ਮੈਨੂੰ ਇਹਨਾਂ ਨੇ ਕੋਈ ਆਪਣੇ ਦਿਮਾਗ 'ਚ ਇਹੋ ਜਿਹੀ ਗੱਲ ਨਹੀਂ ਰੱਖ ਕੇ ਫਿਰ ਵੀ ਮੈਨੂੰ ਪੁੱਛ- ਮੇਰਾ ਦੁੱਖ ਪੁੱਛਿਆ ਹਨਾ।
ਤੇ ਪੁੱਛਣਾ ਸੀ।
ਤੇ ਦੁੱਖ 'ਚ ਵੀਰ ਕੋਈ ਇੱਕ ਵਾਰੀ ਵੀ ਆਣ ਕੇ ਕਹਿ ਦੇ ਨਾ ਵੀ ਅਸੀਂ ਤੇਰੇ ਨਾਲ ਵਾਂ, ਤੇ ਫਿਰ ਬੰਦਾ ਆਪਣੇ ਆਪ ਹੀ ਬਦਲ ਜਾਂਦਾ ਹੁੰਦਾ ਵਾ ਹਨਾ।
ਬਦਲ ਜਾਂਦਾ ਵਾ।
ਤੇ ਕੋਈ ਨਹੀਂ, ਮੈਨੂੰ ਹੁਣ ਪਛਤਾਵਾ ਵਾ ਤੇ ਹੁਣ ਚਲ ਗਈ ਉਹ ਤੇ ਹੁਣ ਜੀ ਜਿਹਾ ਨੀ ਲੱਗਣ ਡਿਆ ਹਨਾ।
ਉਹ ਕੋਈ ਨਹੀਂ, ਜੀ ਲੱਗਣ ਡਿਆ ਤੇ ਉਹਨੇ ਵੀ ਵਿਚਾਰੀ ਨੇ ਮੰਮੀ ਆਪਣੇ ਘਰ ਜਾਣਾ ਸੀ, ਕਿੰਨਾ ਕੁ ਚਿਰ ਬਹਿ ਰਹਿਣਾ ਸੀ ਵਿਚਾਰੀ ਨੇ।
ਆ ਜਾਣਾ ਤੇ ਹੈ ਹੀ ਤੇ ਪਰ ਚੱਲ ਹਨਾ ਰੌਣਕ ਲੱਗੀ, ਚਾਰ ਦਿਨ ਆਈ ਸੀ ਤੇ।
ਉਹ ਕੋਈ ਗੱਲ ਨਹੀਂ, ਫੇਰ ਲੈ ਆਵਾਂਗੇ ਜਾ ਕੇ ਉਹਨੂੰ ਭੂਈ ਨੂੰ।
ਹਾਂ,
ਹਾਂ,
ਹੁਣ ਘੜੀ ਘੜੀ ਆਉਣ ਦੇਣ ਡਏ ਆ ਉਹ।
ਚੱਲ ਅਸੀਂ ਰਹਿ ਆਵਾਂਗੇ ਜਾ ਕੇ, ਭੂਈ ਆਂਦੀ ਸੀ ਆ ਜਿਓ, ਅਸੀਂ ਵੀ ਨਹੀਂ ਕਦੋਂ ਦੇ ਗਏ ਨਹੀਂ ਆ।
ਹਾਂ, ਨਹੀਂ ਜਾਵਾਂਗੇ, ਹੁਣ ਤੇ ਜਾਵਾਂਗੇ।
ਆਹੋ।
ਹਾਂ, ਪਰ ਅੱਜ ਤਾਂ ਹੀ ਮੈਂ ਇੱਥੇ ਨਾ ਤੋਰ ਤਾਰ ਕੇ ਨੂੰ ਤੇ ਲੰਮੇ ਪੈ ਗਈ ਇੱਥੇ, ਮੇਰਾ ਮੂਡ ਜਿਹਾ ਨਹੀਂ ਠੀਕ, ਮੈਂ ਕਿਹਾ ਚੱਲ ਘੜੀ।
ਹਮ, ਠੀਕ ਆ। ਆਹੋ, ਚਲੋ ਉੱਠੋ, ਐਵੇਂ ਨਾ ਟੈਨਸ਼ਨ ਟੁਨਸ਼ਨ ਲਵੋ, ਚਾਹ ਚੂ ਬਣਾਓ ਉੱਠ ਕੇ।
ਨਹੀਂ, ਟੈਨਸ਼ਨ ਕਾਹਦੀ ਲੈਣੀ ਆ।
ਆਹੋ,
ਚੱਲ ਮੇਰਾ ਪੁੱਤ, ਹੁਣ ਤੂੰ ਵੀ ਨਾ, ਮੈਂ ਨਹੀਂ ਕੋਈ ਕਰਦੀ ਪੁੱਤ।
ਪਤਾ ਮੈਨੂੰ, ਕੋਈ ਨਹੀਂ।
ਆਹੋ, ਤੂੰ ਵੀ ਨਾ ਹੁਣ ਕੋਈ ਨਾ ਦਿਲ ਤੇ ਲਾਵੀਂ ਆਪਣੇ ਤੇ।
ਹਾਂ, ਮੈਂ ਨਹੀਂ ਲਾਉਂਦਾ।
ਆਹੋ, ਚੱਲ ਠੀਕ ਆ, ਮੈਂ ਬਣਾਵਾਂ ਚਾਹ ਫਿਰ ਕੱਪ।
ਬਣਾਓ ਬਣਾਓ, ਠੰਡ ਬੜੀ ਹੈ।
ਪਤਾ ਨਹੀਂ ਕਿੱਥੇ ਚਲ ਗਿਆ ਈ ਉਹ।
ਲੈ ਆ ਗਿਆ ਈ। ਤੂੰ ਕਿੱਥੇ ਚਲ ਗਿਆ ਸੀ?
ਮੈਂ
ਹਾਂ।
ਮੈਂ ਗਿਆ ਸੀ ਕੁੜੀ ਵੇਖਣ।
ਆਹੋ, ਕੁੜੀ ਵੇਖਣ ਗਿਆ ਸੀ ਤੂੰ।
ਹੋਰ ਮੈਨੂੰ ਦੱਸ ਪਾਈ ਸੀ ਕਿਸੇ ਨੇ।
ਹਾਂ, ਜਿਹੜੀ ਅੱਗੇ ਲਿਆ ਕੇ ਛੱਡੀ ਹੈ ਘਰ ਉਹ।
ਓਏ ਉਹ ਤੇ ਕੋਈ ਕੰਮ ਕੁਮ ਕਰਾ ਲਿਆ ਕਰਾਂਗੇ।
ਹਾਂ, ਚੁੱਪ ਕਰ ਜਾ, ਮਹਾਂ ਲਿਆਂਦੀ ਆ।
ਹੋਰ ਮਹਾਂ ਕਿੱਦਾਂ ਲਿਆਂਦੀ?
ਹਾਂ, ਉਹ ਤੇ ਕਿਤਨਾ ਉੱਥੇ ਮਾਨਾ ਤਰਲੇ ਬੜੇ ਮਰਵਾਏ, ਚੇਤਾ ਭੁੱਲ ਗਿਆ ਈ?
ਖੂਹ ਚੋਂ ਕੱਢੀ ਉਹ। ਉਹ ਉਹ ਤੇ ਮੈਂ ਤੁਹਾਡੇ ਕਰਕੇ ਮਾਰੇ ਆ।
ਹਾਂ।
ਹੋਰ ਮੈਂ ਮੰਮੀ ਨੇ ਕਹਿਣਾ ਲੈ ਕੇ ਨਹੀਂ ਆਇਆ, ਨਹੀਂ ਤੇ ਮੈਂ ਲਿਆਉਣੀ ਨਹੀਂ ਸੀ।
ਹੂੰ, ਹੁਣ ਜਿਹੜੀ ਕੁੜੀ ਆਊਗੀ ਨਾ ਹੋਰ, ਉਹਦੇ ਨਾਲ ਤੂੰ ਵੀ ਬਾਹਰ ਹੀ ਜਾਏਂਗਾ ਗੇਟੋਂ।
ਹੂੰ ਬਾਹਰ ਕਿੱਥੇ, ਆਸਟ੍ਰੇਲੀਆ?
ਜਿੱਥੇ ਮਰਜੀ, ਜਿੱਥੇ ਲੈ ਜੂਗੀ ਚੱਲ ਜੀ।
ਹੂੰ ਆਹੋ, ਤਾਂ ਹੀ ਤੇ ਸੱਚ ਮੈਂ ਤੁਹਾਨੂੰ ਕਹਿਣਾ ਸੀ ਕਿ ਬਾਹਰ ਵਾਲੀ ਆ।
ਹਾਂ। ਕੀ? ਅੱਛਾ।
ਕਹਿੰਦਾ ਉੱਥੇ ਆਸਟ੍ਰੇਲੀਆ ਪੱਕੀ ਆ ਤੇ ਕਰ ਲਾ ਵਿਆਹ, ਤੇ ਉਮਰ ਥੋੜੀ ਜਿਹੀ ਜ਼ਿਆਦਾ ਉਦਾਂ,
ਹਾਂ। ਅੱਛਾ।
ਤੇ ਬੱਚੇ ਬੁੱਚੇ ਵੀ ਉਹਦੇ ਜ਼ਿਆਦਾ ਨਹੀਂ ਆ, ਛੇ ਕੁ ਹੈਗੇ ਆ।
ਹਾਂ, ਹੈਗੇ ਛੇ ਸੱਤ? ਥੋੜੇ ਆ ਫਿਰ ਹਨਾ।
ਹੂੰ ਤੇ ਸਾਨੂੰ ਬੱਚਿਆਂ ਨਾਲ ਕੀ ਮਤਲਬ ਆ, ਆਪਾਂ ਨੂੰ ਵੀਜ਼ਾ ਚਾਹੀਦਾ।
ਹੂੰ। ਤੂੰ ਜਾ ਕੇ ਦਰਜਨ ਕਰਦੀ ਪੂਰੀ ਹਨਾ।
ਆਹੋ ਤੇ ਆਹੋ, ਨਾਲੇ ਵੀਜ਼ਾ ਮਿਲ ਜੂ ਉੱਥੋਂ ਆਸਟ੍ਰੇਲੀਆ ਦਾ।
ਆ ਛਿੱਤਰ ਵੇਖ ਲੈ ਕਿੱਦਾਂ ਦਾ ਈ ਮੇਰੇ ਲਾਗੇ, ਕਿੱਦਾਂ ਗੱਲਾਂ ਕਰਦਾ ਵਾ,
ਕਿੱਦਾਂ ਦਾ ਵਾ? ਗੁਲਾਬੀ ਜਿਹਾ।
ਤੇ ਗੱਲਾਂ ਵੀ ਗੁਲਾਬੀ ਹੋ ਜਾਣੀਆਂ ਨੇ ਵੱਜ ਕੇ।
ਹੂੰ ਨਹੀਂ, ਉਹਦਾ ਮਾੜੀ ਗੱਲ ਤਾਂ ਨਹੀਂ ਮੰਮੀ, ਤੁਸੀਂ ਆਪ ਸੋਚੋ, ਦੋ ਨੂੰਹਾਂ, ਇੱਕ ਡਾਲਰਾਂ ਵਾਲੀ, ਇੱਕ ਪਾਰਲਰਾਂ ਵਾਲੀ।
ਹੂੰ। ਹੂੰ। ਅੱਛਾ, ਕੋਈ ਗੱਲ ਸਵਾਦ ਦੀ ਦੱਸਣੀ ਹੈ ਨਾ, ਉਹ ਦੱਸ, ਕੋਈ ਚੰਗੀ ਗੱਲ ਕਰ ਮੇਰੇ ਨਾਲ।
ਹੋਰ ਚੰਗੀ ਕਿਹੜੀ ਕਰਾਂ?
ਹੂੰ, ਅਗਲੀ ਭਾਵੇਂ ਸੱਚੀ ਵੀ ਬੀਪੀ ਵਧਾ ਕੇ ਸੁਣ ਕੇ ਤੇ ਬਹਿ ਜਾ ਵੀ ਖਰੇ ਸੱਚੀ ਦੂਜਾ ਵਿਆਹ ਕਰ ਲੈਣ ਲੱਗਾ ਵਾ।
ਐਡਾ ਬੀਪੀ ਕਿਤੇ ਉਹਦਾ ਉੱਤੇ ਧਰਿਆ ਕਿ ਵਿਆਹ ਚੱਲਾ ਦਾ।
ਲੈ ਤੇ ਜਨਾਨੀਆਂ ਦੇ ਦਿਲ ਇਦਾਂ ਦੇ ਹੀ ਹੁੰਦੇ ਆ।
ਹੂੰ ਤੇ ਨਾਲੇ ਵਧਿਆ ਚੰਗਾ ਹੁੰਦਾ ਕਿ ਘਟੀ ਚੀਜ਼ ਥੋੜੀ ਚੰਗੀ ਹੁੰਦੀ, ਵਧਿਆ ਹੀ ਚੰਗਾ ਹੁੰਦਾ ਵਾ।
ਅੱਛਾ, ਇਹ ਪਤਾ ਨੀ ਤੈਨੂੰ ਕਿਹੜਾ ਸਿਆਣਾ ਟੱਕਰਿਆ ਸੀ।
ਹੋਰ
ਵਧਿਆ ਨਹੀਂ ਚੰਗਾ ਹੁੰਦਾ, ਘਟਿਆ ਚੰਗਾ ਹੁੰਦਾ ਵਾ।
ਤੇ ਲੋਕੀ ਕਹਿ ਨਹੀਂ ਦਿੰਦੇ ਚੀਜ਼ ਵਧੀ ਚੰਗੀ ਹੁੰਦੀ ਹੈ,
ਤੇ ਬੀਪੀ ਥੋੜਾ ਵਧਿਆ ਚੰਗਾ ਹੁੰਦਾ ਵਾ।
ਤੇ ਬੀਪੀ ਵੀ ਫਿਰ ਵਧਿਆ ਹੀ ਚੰਗਾ ਵਾ।
ਚੱਲ ਕੋਈ ਨੀ, ਨਾ ਸਾਡਾ ਘਟੇ ਤੇ ਨਾ ਸਾਡਾ ਵਧੇ। ਆ
ਆਂਦੇ ਵੱਧਦੇ ਨੂੰ ਥਾਂ ਵਾ, ਘਾਟੇ ਨੂੰ ਨਹੀਂ ਹਨਾ। ਇਹ ਫਿਰ ਕਿਉਂ ਕਹਿੰਦੇ ਲੋਕੀ?
ਕੰਜਰਾ, ਬੀਪੀ ਨਹੀਂ ਵਧਿਆ ਚੰਗਾ ਹੁੰਦਾ।
ਹਾਂ
ਆਹੋ, ਤੂੰ ਘਟ ਘਟ ਜੂਗਾ ਤੇ ਵੱਧ ਨਾ ਦਵਾਈ ਖਾਈ ਜਾਈ ਵੀ ਜ਼ਿਆਦਾ ਹੀ ਮੈਂ ਵਧਾ ਕੇ ਬਹਿ ਜਾ ਹੁਣ।
ਅੱਛਾ, ਤੇ ਤਾਂ ਹੀ ਤੇ ਮੈਂ ਕਹਿਣ ਡਿਆ ਵੀ ਮੈਂ ਆਸਟ੍ਰੇਲੀਆ ਚੱਲ ਜਾਣਾ, ਉੱਥੇ ਸਾਂਭ ਲੈਂਦੇ ਮੇਰੇ ਵਰਗਿਆਂ ਨੂੰ।
ਆਹੋ। ਹੂੰ,
ਹੂੰ
ਸਾਨੂੰ ਵੀ ਫਿਰ ਲੈ ਜਾ ਨਾਲ ਹੀ ਕੇ।
ਚੱਲ ਮੰਮੀ, ਮਜ਼ਾਕ ਦੀ ਗੱਲ ਮਜ਼ਾਕ ਨਾ ਰਹੀ।
ਹੂੰ। ਹੂੰ।
ਮੈਂ ਪਤਾ ਕਿੱਥੇ ਗਿਆ ਸੀ?
ਹਾਂ।
ਮੈਨੂੰ ਮੁੰਡਾ ਡਿਆ ਸੀ ਫੋਨ ਕਰਨ, ਮੈਂ ਉਹਦੇ ਨਾਲ ਗੱਲ ਕੀਤੀ ਸੀ, ਅੱਡਾ ਵਾ ਇੱਕ ਬੜਾ ਵਧੀਆ, ਉੱਥੇ ਦੁਕਾਨ ਸੀ, ਤੇ ਮੈਂ ਉਹਨੂੰ ਕਿਹਾ ਸੀ ਪਤਾ ਕਰਕੇ ਦੱਸ।
ਅੱਛਾ। ਹਾਂ। ਅੱਛਾ।
ਦੁਕਾਨ ਗਈ ਆਪਾਂ ਨੂੰ ਮਿਲ, ਤੇ ਮੇਰਾ ਇਰਾਦਾ ਉੱਥੇ ਕਰਿਆਨਾ ਪਾ ਦਿੰਨੇ ਆ।
ਹਾਂ। ਅੱਛਾ, ਖਾਲੀ ਮਿਲੀ ਆ?
ਹੈਂ?
ਖਾਲੀ ਮਿਲੀ ਆ?
ਆਹੋ, ਖਾਲੀ ਹੋਰ ਭਰੀ ਦੇਣੀ ਸੀ ਕਿਸੇ ਨੇ।
ਮੈਂ ਕਿਹਾ ਕੀ ਪਤਾ ਭਰੀ ਮਿਲ ਗਈ ਖਰੇ।
ਆਹ ਭਰੀ ਦੇਣ ਡੇ ਅਗਲੇ।
ਹੂੰ, ਕੀ ਪਤਾ,
ਅੱਜ ਕੱਲ੍ਹ ਖਾਲੀ ਲੱਭਣੀਆਂ ਔਖੀਆਂ ਹੋਈਆਂ ਵਾ।
ਮੈਂ ਤਾਂ ਆਖਿਆ ਭਰੀ ਮਿਲ ਗਈ ਖਰੇ।
ਪਰ ਕਿਰਾਇਆ ਬੜਾ ਜੇ, ਅੱਠ ਹਜ਼ਾਰ ਕਿਰਾਇਆ।
ਇੰਨਾ?
ਨਾ ਚੱਲੀ ਤੇ ਫਿਰ ਅੱਡਾ ਵਧੀਆ ਹੁੰਦਾ।
ਤੇ ਨਾ ਚੱਲੀ ਤੇ ਕਿਰਾਇਆ ਸਾਨੂੰ ਦੇਣਾ ਪੈਣਾ ਵਾ, ਤੂੰ ਤੇ ਅੱਡੇ ਤੇ ਬਹਿ ਕੇ ਆ ਜਾ ਕਰੇਂਗਾ ਵੰਨ ਸਵੰਨੇ ਲੋਕ ਵੇਖ ਵਾਹ ਕੇ।
ਤੇ ਚੱਲਣੀ ਵੀ ਨਹੀਂ ਸੱਚ, ਉੱਥੇ ਹੀ ਰਹਿਣੀ। ਉਹਨੂੰ ਕਿਹੜੇ ਟਾਇਰ ਲੱਗੇ ਆ?
ਤੈਨੂੰ ਪਰ ਲੱਗ ਜਾਣੇ ਈ ਉਹ ਟਾਇਰ।
ਚੱਲ ਦੱਸੋ ਵੀ ਕੀ ਵਿਚਾਰ ਕੀ ਤੁਹਾਡਾ, ਠੀਕ ਆ ਕਿ ਨਹੀਂ?
ਆਪ ਤੈਨੂੰ ਟਾਇਰ ਲੱਗ ਜਾਣੇ। ਦੁਕਾਨ ਤੇ ਕੀ ਕਰਨਾ ਹੁਣ, ਕਰਿਆਨਾ ਪਾਉਣਾ ਵਾ?
ਆਹੋ,
ਕਰ ਲੇਗਾ?
ਨਾਲੇ ਉੱਥੋਂ ਹੀ ਸੌਦਾ ਆਪਣੇ ਘਰ ਦਾ ਲਿਆਂਦਾ,
ਚੱਲ ਉਹ ਕਿਹੜਾ ਫ੍ਰੀ ਆਉਣਾ ਵਾ, ਪੈਸੇ ਖਰਚ ਕੇ ਹੀ ਉੱਥੇ ਵੀ ਸੁੱਟਿਆ ਹੋਣਾ ਵਾ।
ਪਰ ਦੁੱਖ ਨਹੀਂ ਨਾ ਹੋਣਾ।
ਅੱਛਾ, ਦੁੱਖ ਮੈਨੂੰ ਤੇ ਹੋਣਾ ਨਾ।
ਜਿਹੜਾ ਉਦਾਂ ਪੰਜ ਛੇ ਹਜ਼ਾਰ ਜਾਂਦਾ ਮਹੀਨੇ ਦਾ, ਉਹ ਤਾਂ ਨਹੀਂ ਨਾ ਜਾਣਾ, ਉਹ ਇਕੱਠਾ ਹੀ ਆਉਣਾ ਵਾ, ਉਹ ਤੋਂ ਪਤਾ ਨਹੀਂ ਲੱਗਣਾ, ਥੋੜਾ ਥੋੜਾ ਲੈ ਆਇਆ ਕਰਾਂਗੇ।
ਹਾਂ ਠੀਕ ਆ, ਸਿਆਣਾ ਹੋ ਗਿਆ ਹੁਣ ਉਦਾਂ ਤੂੰ।
ਤੇ ਬਾਕੀ ਸੇਲ ਤੇ ਲੋਕਾਂ ਦੀ ਲਾਉਣੀ ਆਪਾਂ, ਉਹ ਚੋਂ ਹੀ ਕੱਢ ਲੈਣਾ।
ਅੱਛਾ, ਛਿੱਲ ਅੱਜ ਕੱਲ ਲਾਉਂਦਾ ਲਾਉਂਦਾ ਨਾ ਕਿਤੇ ਆਪਣੀ ਨਾ ਲਵਾ ਲਈ, ਅੱਜ ਕੱਲ ਲੋਕ ਸਿਆਣੇ ਵੀ ਬੜੇ ਆ।
ਹੋਰ ਸਿਆਣੇ ਤਾਂ ਮੈਂ ਕਿਹੜਾ ਨਿਆਣਾ ਵਾਂ।
ਆਹੋ, ਅੱਜ ਕੱਲ ਲੋਕਾਂ ਨੇ ਤਿੰਨਾਂ ਦੁਕਾਨਾਂ ਤੋਂ ਰੇਟ ਪੁੱਛ ਕੇ ਨਾ ਤੇ ਪਰਚੀ ਤੇ ਲਿਖਿਆ ਹੁੰਦਾ ਵਾ, ਤੇ ਫੇਰ ਹੀ ਜਾਂਦੇ ਆ ਚੌਥੀ ਦੁਕਾਨ ਤੇ।
ਹੂੰ ਤੇ ਆਪਾਂ ਤਿੰਨ ਵੀ ਜਿਹੜੀਆਂ ਲਾਗੇ ਵਾਲੀਆਂ ਉਹ ਵੀ ਲੈ ਲਾਂਗੇ ਮੁੜ ਕੇ, ਜਿੰਨਾ ਤੋਂ ਪੁੱਛਣਾ ਉਹਨਾਂ ਨੇ।
ਆਹ ਤੇਰੇ ਜਹਾਜ਼ ਚੱਲਣ ਡਏ ਜਿਹੜੀਆਂ ਤੂੰ ਸਾਰੀਆਂ ਬਾਜ਼ਾਰ ਹੀ ਨਾ ਖਰੀਦ ਲੇਗਾ ਸਾਰਾ, ਤੂੰ ਅੱਡਾ ਹੀ ਸਾਰਾ।
ਆਹ ਜਹਾਜ਼ ਵੀ ਚੱਲ ਪੈਣਗੇ, ਕਿਹੜਾ ਪਤਾ ਲੱਗਣਾ ਕਦੋਂ ਚੱਲ ਪੈਣੇ ਜਹਾਜ਼।
ਹੂੰ
ਤੇ ਫੇਰ ਤੁਸੀਂ ਗੱਲ ਛੇੜਤੀ ਹੈ, ਫੇਰ ਆਸਟ੍ਰੇਲੀਆ ਦਾ ਚੇਤਾ ਆ ਜਾਂਦਾ ਮੈਨੂੰ।
ਜਾ ਬਹਿ ਜਾ ਆਰਾਮ ਨਾਲ, ਆਸਟ੍ਰੇਲੀਆ ਦਾ ਚੇਤਾ ਆ ਜਾਂਦਾ ਤੈਨੂੰ। ਤੂੰ ਤੇ ਖਲੋਂਦਾ ਨੀ ਆਸਟ੍ਰੇਲੀਆ ਦਾ ਉਰਾ ਹੈ, ਇੱਥੇ ਜਹਾਜ਼ ਭਾਵੇਂ ਮੋਦੀ ਦਾ ਆ ਜੇ ਹੁਣੇ ਹੀ।
ਨਾ ਚੱਲ ਠੀਕ ਹੈ ਮੰਮੀ, ਇੱਕ ਤੇ ਆਪਾਂ ਕਰ ਲੈਣੀ ਦੁਕਾਨ, ਇੱਕ ਜਿਹੜੀ ਆਪਣੀ ਪੈਲੀ ਨਹੀਂ ਠੇਕੇ ਤੇ, ਉਹ ਵੀ ਆਪਾਂ ਆਪ ਹੀ ਬੀਜਿਆ ਕਰਨੀ ਹੁਣ।
ਹੂੰ ਹਾਂ ਠੀਕ ਆ,
ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਜੋ ਕਰਨਾ ਮੈਂ ਕਰਨਾ, ਤੁਸੀਂ ਸਿਰਫ ਘਰ ਬਹਿਣਾ ਵਾ।
ਚੱਲ ਫੇਰ ਤੇ ਆ ਖੁਸ਼ੀ ਵਾਲੀ ਗੱਲ ਵਾ।
ਠੀਕ ਆ? ਆਹੋ,
ਜੇ ਤੂੰ ਏਡਾ ਸਿਆਣਾ ਹੋ ਗਿਆ ਤੇ ਹੋਰ ਕੀ ਚਾਹੀਦਾ ਵਾ।
ਹੋਰ ਸਿਆਣਾ ਹੋਣਾ ਹੀ ਪੈਣਾ ਸੀ ਫਿਰ।
ਹੂੰ ਸ਼ੁਕਰ ਆ ਰੱਬ ਦੀ ਘੜੀ ਨੂੰ ਤੂੰ ਸਿਆਣਾ ਹੋਇਆ ਵਾ ਹਨਾ।
ਹੂੰ
ਹੁਣ ਨਾ ਯਾਰੀ ਦੋਸਤੀ ਵੱਲ ਧਿਆਨ ਕਰੀ।
ਨਹੀਂ ਨਹੀਂ ਹੁਣ ਨਹੀਂ।
ਆਹੋ, ਚੰਗੇ ਯਾਰਾਂ ਨਾਲ ਦੋਸਤੀ ਰੱਖੀ ਦੀ ਆ, ਜਿਹੜੀ ਮਾੜੀ ਸੰਗਤ ਉਹਦੇ ਚ ਨਹੀਂ ਰੱਖੀ ਦੀ ਪੁੱਤ।
ਹੂੰ ਨਹੀਂ ਹੁਣ ਨਹੀਂ, ਬਸ ਕੇ ਹੁਣ ਬਸ ਸੁਧਰ ਗਏ ਆਪਾਂ, ਹੁਣ ਆਪਣਾ ਘਰ ਵੇਖਣਾ।
ਹੂੰ ਹਾਂ ਠੀਕ ਆ, ਚੱਲ ਮੇਰੀ ਵੀ ਉਮਰ ਵੱਧ ਜੂਗੀ ਹਨਾ।
ਠੀਕ ਆ, ਤੇ ਤੁਸੀਂ ਲਓ ਨਜ਼ਾਰੇ। ਆਹੋ, ਤੇ ਮੈਂ ਨੂੰਹ ਤੁਹਾਡੀ ਨੂੰ ਵੀ ਦੱਸਦਾ ਕਿ ਤੁਸੀਂ ਦੱਸਣਾ ਵਾ?
ਆਹੋ ਦੱਸ ਕੇ ਉਹਨੂੰ, ਤੂੰ ਹੀ ਦੱਸ ਦੇ, ਖੁਸ਼ ਹੋ ਜੂਗੀ।
ਹੂੰ ਉਹਦਾ ਯਕੀਨ ਹੀ ਨਹੀਂ ਆਉਣਾ।
ਨਾਲੇ ਉਹਦੇ ਲਾਗੇ ਦਸ ਮਿੰਟ ਬਹਿ ਲਾ, ਨਾਲੇ ਗੱਲਾਂ ਦੱਸ ਉਹਨੂੰ, ਉਹਨੂੰ ਵੀ ਹੋਵੇ ਵੀ ਆਇਆ ਵਾ ਬਾਹਰੋਂ, ਚੰਗਾ ਭਲਾ ਹੋਇਆ ਵਾ, ਮੇਰੇ ਲਾਗੇ ਬੈਠਾ ਵਾ।
ਆਹ ਬਹਿ ਲਾ ਉਹਦੇ ਲਾਗੇ ਇੱਥੇ।
ਲੈ ਤੇ ਬਹਿਣ ਨੂੰ ਹੀ ਲਿਆਂਦੀ ਆ,
ਬਹਿਣ ਨੂੰ ਕੁਰਸੀ ਹੈ।
ਤੇ ਮੈਂ ਉਹਦੇ ਉੱਤੇ ਬਹਿਣ ਨੂੰ ਕਹਿਣ ਡਈ ਆ। ਜਾ ਚੱਲ ਜਾ ਮੇਰੇ ਲਾਗੋਂ। ਇਹਦੀਆਂ ਵੀ ਗੱਲਾਂ ਇਦਾਂ ਦੀਆਂ ਹੀ ਰਹੀਆਂ। ਸ਼ੁਕਰ ਆ ਮਾਲਕਾ ਜੇ ਕਿਤੇ ਸੁਧਰਿਆ ਵਾ ਤੇ ਸੁਧਰਿਆ ਹੀ ਰਵੇ ਹੁਣ। ਚੰਗੀ ਮੱਤ ਬੁੱਧੀ ਪਾਈ ਮੇਰੇ ਪੁੱਤ ਨੂੰ।
ਮੰਮੀ ਵਿਚਾਰੀ ਕੋ ਚਾਦਰ ਨਹੀਂ ਚੰਗੀ ਵਿਛੀ।
ਕਿੱਥੋਂ ਆਏ ਜੇ?
ਮੈਂ ਪਤਾਲ ਚੋਂ।
ਹੂੰ। ਤੁਸੀਂ ਮਖੌਲ ਹੀ ਕਰਿਆ ਕਰੋ ਬਸ, ਗਾੜੀਆਂ ਸਿੱਧੀ ਗੱਲ ਨਾ ਦੱਸਿਆ ਕਰੋ।
ਕਿੱਥੋਂ ਆਇਆ?
ਆਹੋ ਤੇ
ਮੈਂ ਕਿਹੜਾ ਬੈਂਕ 'ਚ ਜਾਣਾ, ਇੱਥੇ ਗਿਆ ਸੀ।
ਇੱਥੇ ਮੈਂ ਤਾਂ ਵੇਖਿਆ ਤੁਸੀਂ ਕਿਤੇ ਵੀ ਨਹੀਂ ਹੈਗੇ।
ਕਿੱਦਾਂ ਫਿਰ ਕੀ ਮਹਿਸੂਸ ਹੋਣ ਡਿਆ ਆ ਕੇ ਫੇਰ?
ਕਾਹਦਾ ਮਹਿਸੂਸ ਹੋਣਾ, ਬਹੁਤ ਵਧੀਆ ਲੱਗਣ ਡੇ।
ਸ਼ਰਮ ਜੀ ਨਹੀਂ ਆਉਣ ਡਈ ਵੀ ਇੱਥੋਂ ਮੈਂ ਲੜ ਕੇ ਗਈ?
ਮੈਨੂੰ ਕਾਹਦੀ ਸ਼ਰਮ ਆਉਣੀ, ਸ਼ਰਮ ਤੁਹਾਨੂੰ ਆਉਣੀ ਚਾਹੀਦੀ, ਤੁਸੀਂ ਕੱਢਿਆ ਸੀਗਾ।
ਮੈਨੂੰ ਕਾਹਦੀ? ਮੈਂ ਕੱਢਿਆ? ਮੈਂ ਤੈਨੂੰ ਬਾਹੋਂ ਫੜ ਕੇ ਕੱਢਿਆ ਸੀ?
ਤੇ ਹੋਰ
ਬੜੀ ਛੇਤੀ ਗਈ ਇੱਥੇ।
ਤੇ ਜਾਣਾ ਨਹੀਂ ਫਿਰ, ਮੈਂ ਤਾਂ ਨੇ ਜਾਣਾ ਸੀਗਾ।
ਹੂੰ, ਅੱਕੀ ਤੇ ਤੂੰ ਬੜੀ ਆ।
ਹੂੰ ਤੇ ਹੋਰ ਅਜੇ ਤੇ ਮੇਰਾ ਚਾਅ ਵੀ ਨਹੀਂ ਸੀ ਲੱਥਾ ਤੇ ਤੁਸੀਂ ਪਹਿਲਾਂ ਹੀ ਲੜਨਾ ਸ਼ੁਰੂ ਕਰ ਦਿੱਤਾ।
ਹੂੰ। ਆਹ ਚਾਅ ਤੇਰਾ ਕਾਹਦਾ ਨਹੀਂ ਲੱਥਾ? ਤੇਰੇ ਕਿਹੜੇ ਗਾਨੇ ਨਹੀਂ ਖੋਲੇ ਮੈਂ?
ਹੂੰ ਗਾਣੇ ਨਹੀਂ ਖੋਲੇ।
ਗਾਨੇ ਖੋਲੀ ਦੇ ਕਿ ਖੇਡੀ ਦੇ ਆ?
ਗਾਨੇ ਮੈਨੂੰ ਕੀ ਪਤਾ ਕੀ ਕਰੀਦਾ।
ਲੈ ਹੂੰ।
ਹੂੰ ਗਾਨੇ ਖੋਲੀ ਦੇ ਆ ਜਿਹੜੇ ਬੰਨੇ ਹੁੰਦੇ।
ਇੱਧਰ ਵੇਖ ਪਹਿਲਾਂ ਮੂੰਹ ਵੇਖ ਆਪਣਾ।
ਹਾਏ ਹਾਏ, ਮੇਰੇ ਮੂੰਹ ਨੂੰ ਕੀ ਹੋਇਆ? ਚੰਗਾ ਭਲਾ ਤਾਂ ਹੈਗਾ।
ਪੇਕੇ ਬੜੀ ਭੱਜੀ ਜਾਨੀ ਆ ਵੀ ਜਿੱਦਾਂ ਉਹਨਾਂ ਬੜਾ ਘਿਓ ਖਵਾਲਣਾ ਹੁੰਦਾ।
ਹੂੰ ਘਿਓ ਖਾਣ ਦੀ ਮੇਰੀ ਗੱਲ ਹੁੰਦੀ ਹੈ।
ਮੂੰਹ ਪਤਾ ਕਿੱਦਾਂ ਦਾ ਆਇਆ ਤੇਰਾ, ਜਿੱਦਾਂ ਬੱਕਰੀ ਲਿੱਸੀ ਹੋਈ ਹੁੰਦੀ ਹੈ।
ਹੂੰ ਗੁੱਸੀ ਹੋਈ ਜਾਂਦੀ, ਕੋਈ ਚੱਜ ਸਵਾਦ ਦੀ ਗੱਲ ਕਰ ਲਿਆ ਕਰੋ, ਕੋਈ ਏਦਾਂ ਕਹਿੰਦਾ ਹੁੰਦਾ ਆਪਣੀ ਵਹੁਟੀ ਨੂੰ?
ਕੀ ਕਹਿੰਦਾ ਹੁੰਦਾ ਵਹੁਟੀਆਂ ਨੂੰ ਹੋਰ?
ਬੱਕਰੀ ਬੁੱਕਰੀ ਕਿੱਦਾਂ ਸੁਣਾਉਂਦੇ ਹੂੰ।
ਮੈਂ ਤੈਨੂੰ ਬੱਕਰੀ ਨਹੀਂ ਕਿਹਾ, ਮੈਂ ਕਿਹਾ ਜਿੱਦਾਂ ਬੱਕਰੀ ਲੱਸ- ਲਿੱਸੀ ਹੋਈ ਹੁੰਦੀ, ਮੂੰਹ ਉਦਾਂ ਦਾ ਵਾ।
ਤੇ ਇੱਕੋ ਹੀ ਗੱਲ ਹੋ ਗਈ।
ਇਹ ਤਾਂ ਬੜੀ ਸਮਝਦਾਰ ਆ।
ਸਮਝਦਾਰ ਤੇ ਮੈਂ ਬੜੀ ਪਰ ਤੁਸੀਂ ਨਹੀਂ ਰਹਿਣ ਦਿੱਤਾ।
ਆਹੋ।
ਆਹੋ। ਬੋਲੋ ਕੁਛ, ਚੁੱਪ ਕਰ ਗਏ ਜੇ।
ਹੁਣ ਮੂੰਹ ਵੇਖ ਬਣਾ ਲਿਆ ਕਿੱਦਾਂ ਦਾ।
ਜੱਬਲਿਆਂ ਕੀ ਮਾਰਨ ਡਿਆ ਵਾ ਉਹਦੇ ਨਾਲ? ਕੋਈ ਗੱਲ ਜਿਹੜੀ ਕਰਨ ਆਇਆ ਉਹ ਕਰ।
ਬਹਿ ਜਾਓ ਮੰਮੀ।
ਹਾਂ,
ਕਿਹੜੀ
ਕਿਹੜੀ ਕੋਈ ਸਵਾਦ ਦੀ ਗੱਲ ਕਰ ਉਹਦੇ ਨਾਲ ਕਿ ਤੂੰ ਕੀ ਉਹਨੂੰ ਬੱਕਰੀਆਂ ਬੱਕਰੀਆਂ ਵਾਲੇ ਮੂੰਹ ਸੁਣਾਉਣ ਡਿਆ ਵਾ? ਹੈ, ਸੁਣ ਲਿਆ ਵਾ ਮੈਂ, ਖਲੋਤੀ ਸੁਣ ਡਈ ਹਾਂ।
ਸੁਣ ਲਓ ਹੁਣ।
ਹਾਸੀਆਂ ਖੇਡੀਆਂ
ਹਾਸੀਆਂ ਖੇਡੀ ਕੋਈ ਚੱਜ ਨਾ ਕਰ, ਜਿਹਦੇ ਨਾਲ ਹੱਸੇ ਉਹ ਹੁੰਦੀਆਂ ਨੇ ਹਾਸੀਆਂ ਖੇਡੀਆਂ। ਤੂੰ ਅੱਗੇ ਨੂੰ ਵੀ ਉਹਦਾ ਮੂੰਹ ਬਣਾਤਾ ਵਾ, ਇਹ ਕਾਹਦੀਆਂ ਤੇਰੀਆਂ ਹਾਸੀਆਂ ਖੇਡੀਆਂ ਵਾ?
ਕਿੱਦਾਂ ਦਾ ਦੱਸਿਓ ਭਲਾ।
ਆਹੋ ਹੀ ਤਾਂ ਹੁਣ ਹੱਸੀ ਆ ਨਾ ਵੇਲਾ।
ਹੂੰ
ਹਾਂ, ਇਹਨੇ ਤੇ ਖੁੱਲ ਕੇ ਹੱਸਣਾ ਸਿੱਖਿਆ ਹੀ ਨਹੀਂ ਮੈਨੂੰ ਲੱਗਦਾ।
ਆਹ ਹੂੰ
ਹੂੰ
ਚੱਲ ਕੋਈ ਗੱਲ ਨਹੀਂ, ਕੀ ਪਤਾ ਉਹਨੇ ਜ਼ਿੰਦਗੀ ਆਪਣੀ ਸੈਂਸਿਆਂ 'ਚ ਕਿੱਦਾਂ ਵਿਚਾਰੀ ਨੇ ਕੱਢੀ ਆ। ਹੁਣ ਤੂੰ ਸਿਖਾ ਨਾ ਖੁੱਲ ਕੇ ਹੱਸਣਾ ਉਹਨੂੰ,
ਆਹ ਮੈਂ ਹੱਸਣਾ ਨੂੰ ਕੀ ਸਿਖਾਵਾਂ, ਉਹਦੇ ਘੁੱਟ ਕਧਾਰੀਆਂ ਕੱਢਾਂ ਹੁਣ।
ਤੇ ਕੁਤਕਤਾਰੀਆਂ ਕੱਢ ਲਾ, ਤੇਰੀਆਂ ਉਹ ਵੀ ਬਣਦੀਆਂ ਹੀ ਆ, ਫੇਰ ਕੀ ਆ, ਉਹ ਹੁਣ ਇਹਨੂੰ ਮੈਂ ਕੱਢਣੀਆਂ ਵਾ।
ਹੂੰ ਚੱਲ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ?
ਗੱਲ ਸੁਣ ਮੇਰੀ, ਇਹ ਇਸ ਤਰ੍ਹਾਂ ਹੀ ਕਰਦਾ ਵਾ ਇਹ ਨਾ, ਜਿਹੜੀ ਤੂੰ ਗੱਲ ਕਰਨ ਆਇਆ ਹਨਾ ਉਹਦੇ ਨਾਲ ਉਹ ਕਰ।
ਕਿਹੜੀ ਆਸਟ੍ਰੇਲੀਆ ਵਾਲੀ?
ਕਿਹੜੀ ਮੰਮੀ ਜੀ ਆਸਟ੍ਰੇਲੀਆ ਵਾਲੀ?
ਐਵੇਂ ਡਿਆ ਵਾ, ਕਹਿੰਦਾ ਮੈਨੂੰ ਬਾਹਰ ਘੱਲ ਦੋ ਆਸਟ੍ਰੇਲੀਆ।
ਅੱਛਾ।
ਆਹੋ, ਉਹ ਜਿਹੜੀ ਕੰਮ ਵਾਲੀ ਕਹਿਣ ਡਿਆ ਵਾ, ਦੁਕਾਨ ਕਹਿੰਦਾ ਵੇਖੀ ਆ ਮੈਂ।
ਅੱਛਾ।
ਹਾਂ, ਤੇ ਉਹ ਆਂਦਾ ਵੀ ਦੁਕਾਨ ਮੈਨੂੰ ਪਾ ਦਿਓ, ਮੈਂ ਦੁਕਾਨ ਵੇਖੀ ਆ, ਮਿਲੀ ਆ ਕੋਈ ਮੈਨੂੰ, ਤੇ ਉੱਥੇ ਮੈਂ ਕਰਿਆਨਾ ਪਾ ਲੈਣਾ ਵਾ।
ਠੀਕ ਆ। ਚਲ ਮੰਮੀ, ਇਹ ਤਾਂ ਬਹੁਤ ਵਧੀਆ ਗੱਲ ਹੈ।
ਹਨਾ?
ਇੱਥੇ ਵੀ ਸਾਰੀ ਦਿਹਾੜੀ ਵਿਹਲੇ ਹੀ ਰਹਿੰਦੇ ਆ।
ਆਹੋ, ਤੇ ਨਾਲੇ ਕਹਿੰਦਾ ਵੀ ਜਿਹੜੀ ਪੈਲੀ ਠੇਕੇ ਤੇ ਦਿੱਤੀ, ਜਦੋਂ ਹੁਣ ਠੇਕਾ ਪੂਰਾ ਹੋ ਗਿਆ ਨਾ, ਤੇ ਗਾੜੀ ਮੈਂ ਆਪੇ ਵਾਹੀ ਕਰਨੀ, ਮੈਂ ਨਹੀਂ ਹੁਣ ਠੇਕੇ ਤੇ ਦੇਣੀ।
ਅੱਛਾ।
ਹਾਂ।
ਕਰ ਲਓਗੇ ਬਾਈ?
ਕਿਉਂ ਕਰ ਲਾਂਗੇ ਕਿ ਮੇਰੇ ਹੱਥ ਪੈਰਾ ਨਹੀਂ।
ਨਹੀਂ, ਹੈਰਾਨਗੀ ਜੀ ਹੋਣ ਡਈ ਨਾ।
ਪਿੰਗਲੇ ਨਾ ਵਿਆਹੀ ਆ ਤੂੰ।
ਵੇਖ ਲਓ।
ਕਾਹਨੂੰ ਵੇ ਏਦਾਂ ਕਹਿੰਦਾ ਸੁੱਖੀ ਸਾਂਦੀ ਆ, ਐਵੇਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਮਾਰਿਆ ਕਰ।
ਕੋਈ ਗੱਲ ਚੱਜ ਸਵਾਦ ਦੀ ਨਹੀਂ ਕਰਨੀ।
ਉਹ ਤਾਂ ਕਹਿੰਦੀ ਆ ਵੀ ਮੈਂ ਜਿਉਂ ਆਈ, ਮੈਂ ਕਿ ਤੈਨੂੰ ਕੰਮ ਕਰਦੇ ਨੂੰ ਵੇਖਿਆ ਨਹੀਂਗਾ, ਤਾਂ ਨਹੀਂ ਉਹਨੂੰ ਯਕੀਨ ਆਉਣ ਡਿਆ।
ਤੇ ਇਹਨੇ ਆਪਣੀਆਂ ਹੀ ਅੱਖਾਂ ਨਹੀਂ ਕਦੇ ਖੋਲੀਆਂ, ਕੰਮ ਤੇ ਮੈਂ ਕਰਦਾ ਰਿਹਾ।
ਮੈਨੂੰ ਤੇ ਕਿਤੇ ਲੱਭਾ ਨਹੀਂ ਤੁਸੀਂ ਕੰਮ ਕਰਦੇ, ਜਦੋਂ ਵੇਖਿਆ ਮੰਜੇ ਤੇ ਡਿੱਗੇ ਵੇਖੇ।
ਹੂੰ, ਬੜਾ ਹੁਣ ਇਹ ਸੁਧਰ ਗਿਆ ਵਾ, ਵੇਲਾ ਤੇਰੇ ਮਗਰੋਂ ਹੁਣ ਮੈਂ ਇਹਨੂੰ ਕਿੱਦਾਂ ਸੁਧਾਰਿਆ ਵਾ। ਹੁਣ ਤੂੰ ਖੁਸ਼ ਵਾ ਨਾ?
ਹਾਂਜੀ ਮੰਮੀ ਜੀ, ਬਹੁਤ ਖੁਸ਼ ਆ। ਚੱਲ ਸ਼ੁਕਰ ਹੈ ਸੁਧਰੇ ਆ ਤੇ ਸਾਡੀ ਵੀ ਜ਼ਿੰਦਗੀ ਵਧੀਆ ਲੰਘ ਜੂਗੀ।
ਆਹੋ, ਹੁਣ ਵਧੀਆ ਹੀ ਰਹਿਣੀ ਆ, ਤੇ ਮੈਨੂੰ ਵੀ ਬੜੀ ਖੁਸ਼ੀ ਆ। ਠੀਕ ਆ?
ਹਾਂਜੀ।
ਆਹੋ, ਇੱਧਰ ਆ ਮੇਰੀ ਧੀ ਤੂੰ।
ਕੋਈ ਗੱਲ ਨਹੀਂ।
ਤੇ ਮੈਂ
ਹੁਣ ਮੇਰੀ ਬਾਂਹ ਏਡੀ ਲੰਮੀ ਤਾਂ ਹੁੰਦੀ ਨਹੀਂ ਆ, ਇੱਧਰ ਆ ਜਾ। ਖੁਸ਼ ਰਹੋ ਤੂੰ ਵੀ।
ਕਿੱਡੀ ਛੇਤੀ ਭੱਜੇ ਆਏ।
ਗਿਆ ਪਹਿਲਾਂ ਮੇਰੀ ਮਾਂ ਆਈ, ਬਾਅਦ ਚ ਤੇਰੀ।
ਮੇਰਾ ਪੁੱਤ ਵਾ, ਪਤਾ ਇਹ ਵੀ ਮੇਰਾ ਪੁੱਤ ਹੀਰਾ ਵਾ, ਇਹ ਵੀ ਆ। ਆਹੋ, ਦੋਵਾਂ ਦੀ ਆ।
ਹਮ, ਹੁਣ ਮੇਰੀ ਵੀ ਆ।
ਹੂੰ,
ਹੁਣ ਪਹਿਲਾਂ ਉਹਦੀ ਫਿਰ ਤੇਰੀ ਕੇ।
ਹਾਂ ਹਾਂ।
ਚਲੋ ਠੀਕ ਹੈ, ਇਦਾਂ ਹੀ ਸਹੀ।